ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਹੋਰ ਸੁਣਾਓ ਜੀ, ਠੀਕ ਠਾਕ? ਅਸੀਂ ਠੀਕ ਠਾਕ ਆ, ਤੁਸੀਂ ਵੀ ਠੀਕ ਠਾਕ ਹੋਵੋਗੇ। ਪਰਮਾਤਮਾ ਚੜ੍ਹਦੀ ਕਲਾ ਬਖਸ਼ਿਸ਼ ਕਰੇ ਜੀ। ਤੇ ਅੱਜ ਦਾ ਵਲੌਗ ਸਟਾਰਟ ਕਰਨ ਲੱਗੇ ਆ। ਅੱਜ ਅਸੀਂ ਚੱਲੇ ਆ ਜੀ ਅ, ਰਿਸ਼ਤੇਦਾਰਾਂ ਦੇ ਉੱਥੇ, ਅਖੰਡ ਪਾਠ ਸਾਹਿਬ ਰੱਖਿਆ ਉਹਨਾਂ ਨੇ ਤੇ ਸਾਡੀ ਫੈਮਿਲੀ ਤਕਰੀਬਨ ਸਾਰੇ ਆਏ ਨੇ, ਰਿਸ਼ਤੇਦਾਰ ਹੋਰ ਵੀ। ਇਹ ਦੇਖੋ ਸਾਡੀ ਬੇਟੀ ਛੋਟੀ ਤੇ ਉਹ ਭਾਈ ਸਾਹਿਬ ਨੇ ਤੇ ਉੱਥੇ ਅਖੰਡ ਪਾਠ ਸਾਹਿਬ ਰੱਖਿਆ ਹੋਇਆ ਉਹਨਾਂ। ਇਹ ਦੇਖੋ ਸਾਡੀ ਬੇਟੀ ਤਿਆਰ ਹੋ ਚੁੱਕੀ ਹੈ, ਕਿਊਟ। ਸਾਰੇ ਆਪਣੇ ਆਪਣੇ ਕਮਰੇ ਦੇ ਵਿੱਚ ਲੱਗੇ ਹੋਏ ਨੇ। ਟਾਈਮ ਤੇ ਅੱਠ ਵਜੇ ਦਾ ਦਿੱਤਾ ਸੀ, ਪਤਾ ਨਹੀਂ ਹੁਣ ਲੇਟ ਹੀ ਹੋ ਗਏ ਤੇ ਹੈਂ ਅਜੇ ਤੇ।
ਮੇਰਾ ਬਾਬੂ ਤਿਆਰ ਹੋਇਆ ਬਸ ਕੱਲਾ।
ਆਹਾ।
ਮੇਰਾ ਕਈ ਗੁਸ਼ੀਸ਼।
ਗੁਰਸ਼ੀਸ਼ ਤਿਆਰ ਹੋਈ ਅਜੇ ਤੱਕ?
ਗੁਸ਼ੀਸ਼।
ਅੱਛਾ ਜੀ।
ਮੈਂ ਤਿਆਰ ਹੋ ਜੂ।
ਅਸੀਂ ਸਾਡਾ ਡਸਟਬਿਨ ਪਾ ਅਸੀਂ
ਮੈਂ ਕੋ ਮੇਰੇ ਕੋ ਮਾਸੀ ਬੁਲਾਉਂਦੀ
ਦੇਖੋ। ਲੈ ਦੱਸ, ਸਾਰੇ ਆਪਣੇ ਆਪਣੇ ਰੂਮ 'ਚ ਲੱਗੇ ਹੋਏ ਨੇ। ਮੰਮੀ ਵੀ ਉੱਠੀ ਹੈ ਤੇ ਮੰਮੀ ਨਮਸਕਾਰ ਕਰ ਰਹੀ ਬਾਬਾ ਜੀ ਨੂੰ, ਮੱਥਾ ਟੇਕ ਰਹੇ ਨੇ।
ਤੇ ਲੈ ਦਾ ਤੂੰ ਨੰਬਰ ਵਧੀਆ ਲੈ, ਤੈਨੂੰ ਵਧੀਆ ਲੈ ਕੇ ਦਊਂਗੀ।
ਬਾਬੂ ਉਹ ਤੇਰਾ ਭਲਾ, ये कैसे फू करता है ना, ऊपर चढ़ जाता है ना, ऊपर चढ़ जाता है ये। एक मिनट, मैं इसको ना तीखा करता हूँ आगे से। हम्म। इधर भी मार ला। इतनी हवा भर दूं, इतनी हवा भर सही दस। उधर जाए। ए, आ, ओ गिर गया हैं? ओ मेरी ਲੱਤ ਤੋੜ ਦਿੱਤੀ। ਲਓ ਜੀ, ਆਪਾਂ ਹੋਣਗੇ ਤਿਆਰ ਤੇ ਆਪਾਂ ਚੱਲੇ ਆ ਜੀ ਨੂਰਪੁਰ ਲਬਾਣੇ।
ਹਾਂਜੀ।
ਨੂਰਪੁਰ ਲਬਾਣੇ ਮੇਰੇ ਮਾਮੇ ਸਹੁਰੇ ਉੱਥੇ ਤੇ ਤੁਹਾਡੇ ਇਹਨਾਂ ਦੇ ਮਾਮੇ ਆ।
ਸਾਡੇ ਮਾਮੇ।
ਹੂੰ
ਪ੍ਰੀਤੀ ਦੀ ਵੀ ਤੁਹਾਡੇ ਮਾਮੇ ਸਹੁਰੇ ਆ, ਸਾਡੇ ਮਾਮੇ।
ਸਾਡੇ ਮਾਮੇ ਸਹੁਰੇ,
ਸਾਡੇ ਮਾਮੇ ਸਹੁਰੇ
ਇਹਨਾਂ ਦੇ ਮਾਮੇ।
ਆ। ਤੇ ਉੱਥੇ ਅਖੰਡ ਪਾਠ ਸਾਹਿਬ ਰੱਖਿਆ, ਤੁਹਾਨੂੰ ਪਹਿਲਾਂ ਵੀ ਦੱਸਿਆ ਸੀ। ਤੇ ਉਹਨਾਂ ਦੇ ਖੇਤਾਂ ਦੇ ਵਿੱਚ ਬਾਬੇ ਜੰਡ ਦੀ ਜਗ੍ਹਾ ਨਾਲ ਦਰਸ਼ਨ ਦਿਦਾਰੇ ਕਰਾਂਗੇ ਮਾਲਕ ਦੇ, ਸ਼ਹੀਦਾਂ ਦੀ।
ਸ਼ਹੀਦਾਂ ਦੀ ਜਗ੍ਹਾ।
ਤੇ ਅਰਦਾਸ ਬੇਨਤੀ ਜੋ ਵੀ ਕਰੇ ਉੱਥੇ ਹਨਾ, ਮਹਾਰਾਜ ਦੀ ਕਿਰਪਾ ਬਹੁਤ ਪੂਰੀ ਹੁੰਦੀ ਹੈ ਜੀ। ਚਲੋ ਚਲੀਏ ਫਿਰ।
ਚੱਲੀਏ। ਕਿਹੜੀ ਗੱਡੀ ਜਾਣਾ? ਸਾਡੀ ਗੱਡੀ ਜਾਣਾ ਕਿੱਧਰ ਜਾਣਾ?
ਕਨਫਿਊਜ਼ ਆ ਹੁਣ ਕਿਹੜੀ ਗੱਡੀ 'ਚ ਜਾਣਾ ਤੇ ਕਿਹੜੀ 'ਚ ਨਹੀਂ, ਹਨਾ।
ਮੇਰੀ ਤੇ ਲਵਲੀ ਤੇ ਆਪਾਂ ਵੀਡੀਓ ਬਣਾਉਣੀ, ਨਾਲ ਨਾਲ ਵੀਡੀਓ ਬਣਾਉਣੀ ਆਪਾਂ। ਇਹ ਚ ਚੱਲ ਆ ਜਾਓ, ਚਲ ਆ ਜਾਓ।
ਚਲੋ। ਫੁੱਫੂ ਕੱਢ ਲਓ ਬਾਹਰ।
ਉਹ ਲਵਲੀ ਆਪਣਾ ਟਿਫਨ ਚੁੱਕ ਲੈ। ਕਿੱਥੇ ਆਏ? ਮੈਂ ਕੋ ਐਸ਼ ਔ ਰੈਮੀ।
ਰਮੀ।
ਗੁਰਸੀਸ ਮੈਂ ਕੋ ਦੀ।
ਓਏ। ਚਲੋ ਫਿਰ।
ਚਲੋ ਮਾਮੇ।
ਚੱਲੀਏ ਫਿਰ?
ਹਾਂ।
ਚਲੋ ਫਿਰ।
ਮੰਮੀ ਆਈ ਨਹੀਂ ਆਦੀ।
ਉਹ ਮੰਮੀ ਨੂੰ ਆਵਾਜ਼ ਮਾਰ ਦੋ ਕਿ ਬਾਬੇ ਦੇ ਫਿਰ ਨਾਰਾਜ਼ ਹੋ ਜਾਣੇ ਆ।
ਮੰਮੀ।
ਹਾਂ।
ਮੰਮਾ।
ਮਾਮਾ।
ਮੰਮਾ ਜੀ।
ਆ ਜਾ।
ਕਾਕਾ ਕਿੱਥੇ ਚੱਲਾਂ?
ਬਾਬੇ ਦੇ।
ਕਿੱਥੇ ਕਿੱਥੇ ਚੱਲਾਂ? ਡੈਡੀ ਦੇ ਮਾਮੂ ਦੇ। ਕਿੱਥੇ ਚੱਲਾਂ? ਪਾਪਾ ਦੇ ਮਾਮਿਆਂ ਦੇ। ਅੱਜ ਕਾਕਾ ਚੱਲਾ ਪਾਪਾ ਮਾਮਿਆਂ ਦੇ, ਭੂਈ ਦੇ ਵੀ ਮਾਮੇ ਹੈ। ਕਾਕਾ ਹੈਲੋ ਬੋਲ ਦੇ ਵਿੱਚ, ਪਾਪਾ ਨੂੰ ਹੈਲੋ ਬੋਲ ਦੇ।
ਹਾਂ। ਹੈਲੋ।
ਤੂੰ ਪਾਪਾ ਜੀ।
ਪਾਪਾ ਜੀ।
ਮੈਂ ਚੱਲੀ ਬਾਂਡੇ।
ਬੰਦੇ।
ਤੁਸੀਂ ਰਹਿ ਗਏ।
ਤੁਸੀਂ ਆਏ ਗਏ।
ਦੇਖੋ ਮੈਂ ਯੈਲੋ ਸੂਟ ਪਾਇਆ।
ਦੇਖੋ ਮੇਰਾ ਇਹ ਸੂਟ ਪਾਇਆ।
ਮੈਂ ਪੰਜਾਬਣ ਬਣੀ, ਕੁੜੀ ਬਣੀ।
ਪੰਜਾਬਣ ਕੁੜੀ।
ਇੱਕ ਹੋਇਆ।
ਇਹ ਥੋੜਾ ਔਖਾ ਆ।
ਔਖਾ ਵਾ?
ਹਾਂ।
ਚੱਲ ਫਿਰ ਪਾਪਾ ਨੂੰ ਬਾਏ ਕਰ ਦੇ। ਤੂੰ ਪਾਪਾ ਨੂੰ ਬਾਏ ਕਰ ਇੱਧਰ, ਇਹਦੇ ਵਿੱਚ ਪਾਪਾ ਨੂੰ ਬਾਏ ਕਰ। ਪਾਪਾ ਨੇ ਦੇਖਣਾ ਬਾਅਦ ਚ ਬਲੌਗ। ਪਾਪਾ ਨੂੰ ਬਾਏ ਕਰ ਦੇ।
Bye.
Bye.
Bye, love you.
Bye ਕਰਦੇ ਪਾਪਾ ਨੂੰ, ਲਾ ਲਵ you ਕਰਦੇ ਪਾਪਾ ਨੂੰ। ਹਾਂਜੀ, ਤੁਸੀਂ ਦੱਸੋ।
ਹਾਂਜੀ, ਆਪਾਂ ਤੇ ਬਸ ਲੱਗੇ ਹੋਏ ਜੀ।
ਲੱਗੇ ਰਹੋ।
ਦੇ ਤੇਰੇ ਗੇਅਰ ਅਗਲਾ ਪਿਛਲਾ, ਪਿਛਲਾ ਅਗਲਾ।
ਚੱਲ ਅੱਧੇ ਰਾਹ ਮੈਂ ਚਲਾ ਲੂੰਗੀ।
ਨਾ, ਫੇਰ ਮੈਂ ਉਤਰ ਜੂ ਉੱਥੇ।
ਪ੍ਰੀਤੀ ਕਹਿੰਦੇ ਅੱਧੇ ਰਾਹ ਉੱਤਰ ਜੂ। ਅੱਧੀ ਮੈਂ ਚਲਾ ਲੂੰ, ਅੱਧੀ ਪ੍ਰੀਤੀ ਚਲਾ ਲੂਗੀ।
ਫੇਰ ਮੈਂ ਹੁਣੇ ਉਤਰ ਜਾਣਾ। ਹਾਂ, ਕੀ ਕਰ ਰਹੇ ਹੋ?
क्या कर रहे हो बाबू? ਬਾਬੂ, क्या कर ਰਹੇ ਹੋ?
ਬੋਲਦੇ ਹੈਲੋ।
ਹੈਲੋ।
ਕੁਛ ਸੁਣਾ ਤੇ ਦੇ ਭੂਈ ਨੂੰ।
ਕਿ ਕੈਸੇ ਹੋ?
ਇਹ ਕਿਹੜੇ ਸਕੂਲ ਪੜ੍ਹਦੀ ਕੁੜੀ?
ਕਿਹੜੇ ਸਕੂਲ ਪੜਦਾ ਕਾਕਾ?
ਆਪਣੇ ਸਕੂਲ ਦਾ ਨਾਮ ਦੱਸ ਦੇ।
ਤੇ ਪਈ ਗਈ ਕਰ।
ਸੰਦੀਪਨੀ ਗੁਰੂਕੁਲ।
ਗੁਲ।
ਤੇ ਕਾਕਾ, ਤੇਰੀ ਨਾਨੀ ਠੀਕ ਆ ਹੁਣ?
ਦਾ
ਹੈਂ?
ਨਾਨੀ ਸੱਚਾ।
ਨਾਨੀ।
ਠੀਕ ਆ ਨਾਨੀ? ਨਾਨੀ ਦੀ ਮੀਮੀਆਂ ਠੀਕ ਆ? ਅੱਛਾ, ਤੇ ਨਾ ਮੀਮੀਆਂ ਨੂੰ ਪੱਠਾ ਕੌਣ ਪਾਉਂਦਾ? ਸੋਨੂ ਪਾਉਂਦਾ?
ਸੋਨੂ ਮਾਮਾ ਕਰਦਾ ਹੁੰਦਾ।
ਕਿਆ ਮਾਮੂ ਪਾਉਂਦਾ।
ਵੈਰੀ ਗੁੱਡ ਫੇ।
ਸੋਨੂ ਮਾਮਾ ਚਾਕਲੇਟ ਲਿਆ ਕੇ ਦਿੰਦਾ ਕਾਕੇ ਨੂੰ?
ਹਾਂ, ਕਿੰਨੀਆਂ ਆਂਦੇ ਉਹਨੂੰ ਉਹਨੂੰ ਮਾਰਨਾ ਤਾਂ ਹੋਗੀ।
ਉਹ ਤੇ ਆਂਦੇ ਲੜਾਈ। ਨਾ ਆਈ ਹੋਏ ਤਾਂ ਉਹਨੂੰ ਕਹੋਗੀ ਚੱਲ ਵਾਪਸ।
ਕਾਕਾ ਇਦਾਂ ਕਹਿੰਦਾ ਨਾ।
ਉਹ ਦੁਕਾਨ ਵਾਲੇ ਵੀ ਚਾਚਾ ਲੱਗਦਾ ਨਾ।
ਆਹੋ।
ਉਹ ਦੁਕਾਨ ਵਾਲਾ ਵੀ ਕਹਿੰਦਾ, ਪਰ ਆ ਕਹਿੰਦਾ ਪੁੱਤ ਲੈ ਜਾ ਉਹਦੇ ਵਾਸਤੇ, ਹੁਣ ਸਾਨੂੰ ਨਹੀਂ ਜੀਣ ਦੇਣੇ।
ਅੱਛਾ।
ਕਾਕਾ ਫੇਰ ਲੜਦਾ ਨਾ ਮਾਮੂ ਦੇ ਨਾਲ ਆਪਣੇ ਨਾਲ?
ਹਾਂ।
ਮਾਮੂ ਨਾਲ, ਸੋਨੂ ਨਾਲ ਲੜਦਾ ਨਾ?
ਨਹੀਂ।
ਅੱਛਾ, ਹੋਰ?
ਕਾਕੇ ਨੇ ਪੇਪਰ ਕਦੋਂ ਨੂੰ ਆ?
ਕਿਆ ਅਗਲੇ ਮਹੀਨੇ।
ਅਗਲੇ ਮਹੀਨੇ।
ਠੀਕ ਆ, ਪਾ ਲਓ ਪਾ ਲਓ ਪੇਪਰ।
ਕਾਕਾ ਜਦੋਂ ਜਦੋਂ ਕਾਕੇ ਦੇ ਪੇਪਰ ਪੈ ਜਾਂਦੇ ਆ ਨਾ, ਤੇ ਉਦੋਂ ਕਾਕਾ ਸਾਡੇ ਕੋਲ ਆ ਜਾਊਗਾ।
ਆਹੋ। ਘੁੰਮੀ ਕਰਾਂਗੇ, ਬਲੌਗ ਕੱਢਾਂਗੇ।
ਠੀਕ ਹੈ। ਕਿ ਠੀਕ ਹੈ।
ਤੇ ਆਪਾਂ ਇੱਥੇ ਘੁੰਮਿਆ ਕਰਾਂਗੇ, ਕਦੀ ਉੱਥੇ ਜਾਣਾ, ਕਦੀ ਉੱਥੇ ਜਾਣਾ ਵੇ।
ਠੀਕ ਆ।
ਤੇ ਆਪਾਂ ਹੋਰ ਐਰੋਪਲੇਨ ਬਣਾ ਕੇ ਦੇਣੇ ਕਾਕੇ ਨੂੰ।
ਆਏ ਲਾਡੀ ਹੁੰਦੀ, ਇੱਕ ਹੋਰ ਕਰੋ।
ਇੱਕ ਹੋਰ ਕਰ ਦੇ।
ਇੱਕ ਹੋਰ ਕਰੋ, ਕਰੋ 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 ਕਰੋ। ਮੰਮਾ ਨੂੰ ਕਰ ਲਾ। ਕਾਕਾ ਆਏ ਬੁੱਗੂ ਬੁੱਗੂ ਆਏ ਬੁੱਗੂ, ਓ ਮੰਮਾ ਦਾ ਕਾਕਾ ਆਏ।
ਇਹ ਸੋਹਣੀ ਬੁੱਗੀ ਹੈ, ਸਿਆਣੀ ਬੁੱਗੀ ਮੇਰੀ।
ਕੋਈ ਗਾਣਾ ਨਹੀਂ ਸੁਣਾਇਆ, ਕੋਈ ਬੋਲੀ ਨਹੀਂ ਸੁਣਾਈ, ਕੋਈ ਵਾਹਿਗੁਰੂ ਨਹੀਂ ਕੀਤਾ।
ਨਹੀਂ, ਉਹ ਰਾਤੀ ਉਹ ਕਰਦਾ ਸੀਗਾ।
ਆਹੋ, ਉਹ ਕੀ ਕਰਦਾ ਸੀ? ਉਹ ਮੈਨੂੰ ਉੱਤੇ
ਉਹ ਆਉਣਾ ਹੁਣ ਉੱਠ ਕੇ, ਉਹਨੇ ਕਹਿਣਾ ਕਿੱਥੇ ਗਏ?
ਉਹ ਮੈਨੂੰ ਰਾਤੀ ਕਹਿਣਾ ਬਈ ਕਿੱਥੇ ਜਾਣਾ ਤੁਸੀਂ ਦੱਸੋ ਮਾਮੂ ਕਿੱਥੇ।
ਫੂਫੂ, ਆਪਾਂ ਕਿੱਥੇ ਆ ਗਏ?
ਆਪਾਂ ਆ ਗਏ ਹਾਂ ਜੀ ਬੇਗੋਵਾਲ, ਬੇਗੋਵਾਲ ਲਾਗੇ ਪਹੁੰਚ ਗਏ ਆਪਾਂ।
ਕਹਾ ਵੀ ਕਿਤਨਾ ਟਾਈਮ ਲੱਗੇਗਾ?
ਆਪ ਤਿੰਨੇ ਟਾਈਮ ਲੱਗੋਗੇ।
अभी भी लग जाएंगे, चालीस मिनट लग जाएंगे।
ਕਿਆ ਪਕੌੜੇ ਖਾਣੇ ਆ?
ਸਾਨੂੰ ਕੋਈ ਨਹੀਂ ਖਾਣੇ ਹੈ।
ਪਕੌੜੇ ਨਹੀਂ ਖਾਣੇ।
ਖਾਣੇ ਹੈ।
ਖਾਣੇ ਆ, ਖਾਣੇ ਆ, ਖਾਣੇ ਆ।
ਕਿ ਮਾਮਿਆਂ ਨੇ ਲਾਏ ਤੇ ਖਾਣੇ ਨਹੀਂ।
ਆ ਕਿਹੜੇ ਰਾਹ ਪਾਲੇ ਭਾਜੀ ਨੇ? ਹੈ ਮੈਂ ਰੈਡੀ।
ਇਹ ਭਾਜੀ ਨੇ ਪਤਾ ਨੀ ਕਿਹੜੇ ਰਾਹ ਪਾ ਲਿਆ ਨੂੰ।
ਆ ਕਿਹੜੇ ਤੁਸੀਂ ਤੇ ਚਾੜ ਲਏ ਆ?
ਇਹ
ਦੇਖੋ, ਤੁਸੀਂ ਤੇ ਚਾੜ ਕੇ ਸਾਨੂੰ ਸ਼ਾਰਟਕਟ ਲੈ ਜਾਂਦੇ ਆ।
ਉਹ ਕੈਮਰਾ ਪਿੱਛੇ ਵਾਲਾ ਕਰੋ।
ਨਾ ਕਰਾਂਗੇ, ਕੋਈ ਨਹੀਂ। ਆਹ ਦੇਖਦੇ ਆਪਾਂ ਆਪਣੇ ਆਪ ਨੂੰ।
ਹੁਣ
ਮਾਮੇ ਤੁਹਾਨੂੰ ਪਤਾ ਨਹੀਂ।
ਆਹੀ ਮਾਮੇ ਦੇ ਆਏ ਬੜੀ ਦੇਰ ਬਾਅਦ ਕਰੀਏ ਕੀ।
ਆਹੋ।
ਰਾਹ ਭੁੱਲ ਗਏ।
ਨਾ ਤੇ ਭੁੱਲਣਾ, ਨਿੱਕੇ ਨਿੱਕੇ ਮਾਮੇ ਦੇ ਰਹੇ ਤੇ ਹੁਣ ਨਾ ਮਾਮੇ ਲੱਭਦੇ ਸਾਨੂੰ।
ਨਹੀਂ, ਆਪਾਂ ਸ਼ਾਰਟਕਟ ਲਿਆ, ਪਰ ਜ਼ਿੰਦਗੀ 'ਚ ਪਹਿਲੀ ਵਾਰ ਹੈ ਸ਼ਾਰਟਕਟ ਦੇਖਿਆ।
ਇਹ ਅਗਲੇ ਬੰਦੇ ਜਾਣਨ ਕਿੱਧਰ ਲਈ ਜਾਂਦੇ ਆ।
ਆਹੋ।
ਸ਼ੁਕਰ ਕਰੋ।
ਕਿਉਂਕਿ ਉਹਦੇ ਵਿੱਚ ਨੰਗਲੋਂ ਮਾਸੀ ਬੈਠੀ ਆ ਤੇ ਉਹ ਹੁਣ ਪਤਾ ਨਹੀਂ ਆਪਣੇ ਪਿੰਡ ਨੂੰ ਕਿੱਧਰ ਦੀ ਲੈ ਕੇ ਜਾਂਦੀ ਸਾਨੂੰ।
ਨਹੀਂ, ਸ਼ੁਕਰ ਕਰੋ ਉੱਤੋਂ ਗੱਡੀ ਮੋੜਨ ਨੂੰ ਥਾਂ ਹੈਗਾ।
ਆ ਮੈਂ ਕਹਿੰਦੀ ਗੱਡੀਆਂ ਨਿਕਲਣ ਨੂੰ ਰਾਹ ਹੈਗਾ।
ਇਹ ਮੈਨੂੰ ਲੱਗਦਾ ਗੈਸ ਪੈਪ ਲੈਣ ਵਾਲੇ ਆ।
ਆਹੋ, ਇਹ ਵੀ ਪੈਣ।
ਉਹੀ ਪੈਂਦੀ ਹੈ ਗੈਸ ਹੀ, ਪੀਐਨਜੀ। ਇਹ ਬਾਪੂ ਨਜ਼ਾਰੇ ਲੈ ਰਿਹਾ, ਨਾਲ ਇੱਕ ਹੱਥ ਨਾਲ ਮੋਟਰਸਾਈਕਲ ਚੱਲ ਰਿਹਾ।
ਇਹ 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 ਨਜ਼ਾਰਾ ਸਾਨੂੰ ਨਾ ਦੇ ਦੇ। ਆ ਵੀ ਇਹ ਨਜ਼ਾਰਾ ਸਾਨੂੰ ਨਾ ਦੇ ਦੇ।
ਬਾਪੂ ਦੇਖਦਾ।
ਵੀ ਤੂੰ ਖੜਾ ਹੋ ਕੇ ਗੱਲ ਕਰ ਲੈ, ਦੱਸ ਕਿੱਡਾ ਕਾਲਾ।
ਆਹੋ, ਕਿੱਡਾ ਰਾਹ ਵਾ।
ਕੁਰਸੀ।
ਚੰਗਾ ਹੀ ਬਾਬਾ ਜੋ ਕਰਦਾ ਚੰਗਾ ਕਰਦਾ, ਹਨਾ ਕਾਕਾ?
ਹਾਂਜੀ।
ਬਿਲਕੁਲ, ਜੋ ਪਰਮਾਤਮਾ ਕਰਦਾ ਚੰਗਾ ਕਰਦਾ।
ਹਾਂ।
ਜਿਹੜੇ ਰਸਤੇ ਪਾਏ ਬਾਬੇ ਨੇ ਸਹੀ ਪਾਏ। ਹਾਂ ਕਾਕਾ, ਹਨਾ? ਕਾਕੇ ਨੂੰ ਕੁਛ ਚੀਜ਼ੀ ਵੀ ਨਹੀਂ ਲਈ। ਪਤਾ ਗੁੱਜਰ ਕਿਦਾਂ ਦੇ ਹੁੰਦੇ ਤੁਹਾਡੇ ਪਿੰਡ? ਨਹੀਂ ਬੜਾ ਸੋਹਣਾ ਲੱਗਣ ਦਿਆ ਮੈਨੂੰ ਤਾਂ ਨਜ਼ਾਰਾ।
ਹਰਿਆਈ ਹਰਿਆਈ।
ਹਰਿਆਈ ਦੀ ਜਿੱਦਾਂ ਜਿੱਦਾਂ ਨੀ ਉਹ ਹੁੰਦਾ ਵਾ, ਜਿੱਦਾਂ ਆਪਾਂ ਪ੍ਰੀ ਵੈਡਿੰਗ ਕਰਦੇ,
ਥੋੜੀ ਅੱਗੇ ਕਰਕੇ ਬਣਾ। ਆਹ ਪ੍ਰੀ ਵੈਡਿੰਗ ਤੇ ਆਏ ਆ ਆਪਾਂ।
ਪ੍ਰੀ ਵੈਡਿੰਗ ਕਰਦੇ ਆ।
ਗੱਡੀ ਰੋਕੋ ਤੇ ਪ੍ਰੀ ਵੈਡਿੰਗ ਕਰ ਲਓ।
ਆਹੋ।
ਆ ਇੱਥੇ ਬਣਾਈ ਹੈ ਯਾਰ ਪੋਚ ਪਾਚ ਜੇ ਨਾਲ ਧੌਣ ਭਰਨ ਤੁਸੀਂ ਥੱਲੇ।
ਨਹੀਂ, ਉਹ ਤਾਂ ਰਾਹ ਇੰਨਾ ਉਹ ਰਾਹ ਹੀ ਮਾੜਾ ਨਿਕਲਿਆ ਤਿੰਨ ਕੁ ਚਾਰ ਮਿੰਟ ਦਾ, ਬਾਕੀ ਤੇ ਸਹੀ ਆ।
ਤਾਂ ਤਿੰਨ ਚਾਰ ਮਿੰਟ ਨੇ ਤੇ ਬਸ ਉਹ ਸਾਰਿਆਂ ਨੂੰ ਪੰਜਾਹ ਕਿਲੋਮੀਟਰ ਦੀ ਕਰ ਦਿੱਤੇ ਨੇ।
ਸਾਰੇ ਦਿਖਾ।
ਕੋਈ ਨੀ, ਤੁਸੀਂ ਘਟੇ ਨਾ ਭਰ ਕੇ ਗੱਡੀਆਂ ਘੱਟੇ ਲਈ ਭਰਨ ਲਈ ਹੁੰਦੀਆਂ ਆਪਣਾ।
ਦੋ ਦੋ ਪਟਕੇ ਹੈਗੇ ਆ।
ਹਾਂ।
ਹਾਂ।
ਕਾਕਾ, ਭੂਖ ਲੱਗ ਗਈ ਅਭੀ ਤੋਂ। ਫੁੱਫੂ ਨੂੰ ਕਹ ਜਲਦੀ ਕਰੋ। ਆਏ ਕਿੱਦਾਂ ਬੈਠਾ ਮੇਰਾ ਛੋਨੂ। ਆਏ ਆਏ। ਕੋਈ ਮੇਨ ਜਗ੍ਹਾ ਨਾ ਹੋਵੇ ਨਾ, ਫੇਰ ਪਤਾ ਲੱਗੇ।
ਬੋਲੋ, ਅਸੀਂ
ਬਾਹਰ ਢਿਲਵਾਂ ਸ਼ਹਿਰ ਆ, ਉਹ ਲਿਖਿਆ ਰਾਧਾ ਸਵਾਮੀ ਸਤਸੰਗ ਢਿਲਵਾਂ।
ਹਾਂ, ਅਸੀਂ ਹੁਣ ਢਿਲਮਾ ਪਹੁੰਚ ਗਏ ਆ। ਹੁਣ ਇਹ ਤੋਂ ਬਾ- ਅੱਛਾ, ਹਾਂਜੀ ਪੁੱਤ। ਨਹੀਂ, ਕਿੱਥੇ ਪਹੁੰਚਣਾ?
ਨਹੀਂ।
ਇਹ ਧੂੰਆਂ ਹੀ ਬੜਾ ਇੱਧਰ ਯਾਰ, ਕੀ ਚੱਕਰ ਆ?
ਧੁੰਦ ਆ, ਧੁੰਦ।
ਹੁੰਦਾ ਇੱਧਰ। ਧੂੰਆਂ ਨਹੀਂ ਹੈ ਆ, ਪਾਣੀ ਪੂਣੀ ਲੱਗਾ ਹੋਣਾ ਖੇਤਾਂ ਨੂੰ।
ਕੋਈ ਨਹੀਂ, ਸਾਰੇ ਪ੍ਰਾਹੁਣੇ ਹੌਲੀ ਆਉਣੇ ਇਸ ਹਿਸਾਬ ਨਾਲ।
ਆਹੋ।
ਸੁੰਦਰ ਬੇਟਾ ਜੀ, ਸੁੰਦਰ ਬੇਟਾ ਹੈ ਵੇ।
ਹੈਲੋ।
ਹੈਲੋ।
ਕੈਸੇ ਹੋ ਆਪ?
ਠੀਕ ਹਾਂ।
ਆਪ ਠੀਕ ਹੋ?
ਪਕੌੜੇ ਖਾਣੇ ਹੈ? ਸਵੇਰੇ ਦਲੇਰ ਵੀ ਨਾ ਕੱਪ- ਉਹਦੀ ਗੱਡੀ ਤੇ ਭਾਈ ਨੇ ਕੱਪੜਾ ਹੀ ਮਾਰਿਆ, ਇੱਥੇ ਗੱਡੀ ਲੈ ਆਂਦੀ ਭਾਜੀ ਨੇ, ਉਹ ਸਾਰੀ ਮਿੱਟੀ ਉੱਡ ਉੱਡ ਕੇ ਗੱਡੀ ਤੇ ਪੈ ਗਈ।
ਕੀ ਫਾਇਦਾ ਹੋਇਆ ਕੱਪੜਾ? ਇਹ ਕਿੱਧਰੋਂ ਕ੍ਰਾਸ ਕਰਨਾ ਹੁਣ ਆਪਾਂ?
ਆ ਇੱਥੇ ਟੋਲ ਪਲਾਜ਼ਾ ਹੈਗਾ,
ਅੱਛਾ।
ਆਪਾਂ ਪਿੱਛੇ ਨੂੰ ਜਾਣਾ ਹੁਣ।
ਹਮ
ਹਾਂਜੀ, ਇਸ ਟਾਈਮ ਹੈ ਜੀ ਪੰਜਾਬ ਟੈਲੀ ਕੀ ਲਿਖਿਆ, ਟੈਕਨੀਕਲ,
ਟੈਕਨੀਕਲ ਯੂਨੀਵਰਸਿਟੀ।
ਹਾਂ ਟੈਕਨੀਕਲ ਹੈ।
ਆਈ ਕੇ ਗੁਜਰਾਲ,
ਤੇ ਇਹ ਹੈ ਜੀ ਸੁਭਾਨਪੁਰ ਫਾਟਕ ਲੱਗਾ ਹੋਇਆ, ਕਪੂਰਥਲਾ ਰੋਡ
ਕਪੂਰਥਲਾ ਰੋਡ। ਤੇ ਇੱਥੇ ਫਾਟਕ ਲੱਗ ਗਿਆ ਵਾ।
ਫਾਟਕ ਲੱਗਾ ਹੋਇਆ ਤੇ ਮੇਲਾ ਵੀ ਲੱਗਾ ਹੋਇਆ ਇੱਥੇ ਕਿਤੇ।
ਇੱਥੇ ਤੇ
ਪਾਣੀ ਕੱਢਿਆ।
ਆ ਲੈ ਭਾਈ ਸਾਹਿਬ ਪਤਾ ਨਹੀਂ ਕੀ ਕੱਢ ਰਹੇ ਨੇ ਜਲ।
ਉਹਨੂੰ ਅੱਗੇ ਰਾਹ ਵੀ ਨਹੀਂ ਮਿਲਣਾ ਹੁਣ, ਦੇਖੇ ਪੰਗਾ ਪੈਣਾ। ਮਿਲ ਹੀ ਗਿਆ ਭਾਜੀ ਨੇ।
ਭਾਈ ਚੰਗਾ ਇਹਨੂੰ ਫਸਾ ਦੇ ਵਿੱਚ, ਇਹਨਾਂ ਲੰਘਣ ਨਾ ਦਵੇ ਹਲੇ
ਨਹੀਂ, ਭਾਜੀ ਰੁਕੇ ਹੀ ਨਾ,
ਭਾਜੀ ਨੇ ਦੇ ਦੇਣਾ ਹੀ ਰਾਹ ਮੈਨੂੰ ਪਤਾ।
ਨੂੰ।
ਭਾਜੀ ਰੁਕੇ ਹੀ ਨਾ, ਭਾਜੀ ਦੇ
ਮੈਂ ਹੁੰਦਾ ਨਾ ਮੈਨੂੰ ਲੰਘਣ ਨਹੀਂ ਦੇਣਾ ਸੀ।
ਲੰਘਣ ਦੀ ਤਾਂ ਜਿਹਦੇ ਅਗਲੇ ਦਾ ਕੰਮ ਹੋਵੇ, ਉਹਨੂੰ ਲੰਘਣ ਦੇਣਾ ਚਾਹੀਦਾ।
ਗਲਤ ਡਰਾਈਵਰ ਯਾਰ।
ਲਾਇਸੈਂਸ ਕਹਿੰਦੇ ਦਿੱਤਾ ਭਾਜੀ ਹੈ, ਕਹਿੰਦਾ ਲਾਇਸੈਂਸ ਦਿੱਤਾ।
ਹਾਂ
ਏ, ਸਾਨੂੰ ਪਕੌੜੇ ਮਿਲ ਜਾਣੇ ਜਾਂਦੇ ਕਿ।
ਹੂੰ ਇਹ ਤਾਂ ਢਿੱਡ 'ਚ ਰਚ ਜਾਣੀ ਹੈ ਮੈਨੂੰ।
ਦੇ
ਘੁੰਮ ਘੁੰਮ ਪੈਣੀਆਂ ਸੀ।
ਚਲੋ ਜੀ।
ਭਾਜੀ ਕਹਿੰਦਾ ਕਪੂਰਥਲੇ ਦਾ ਘੱਟਾ ਦਿਖਾਵਾਂ ਤੁਹਾਨੂੰ।
ਲਈ ਜਾਓ ਉਹਨਾਂ ਦੇ। ਲਓ ਜੀ, ਅਸੀਂ ਪਹੁੰਚ ਚੁੱਕੇ ਆ, ਤੁਹਾਨੂੰ ਦਿਖਾਉਂਦੇ ਹੁਣ ਕਿੱਥੇ ਕੁ ਪਹੁੰਚੇ ਆ। ਮਸਾਂ ਹੀ ਪਹੁੰਚੇ ਅਸੀਂ ਮਾਮੇ ਦੇ ਘਰ। ਘਰ ਨਹੀਂ ਮਤਲਬ।
ਤੇ ਇਹ ਆ ਜੀ ਮਾਮਾ ਜੀ ਹੁਣੀ ਦੀ ਮੋਟਰ, ਤੇ ਇੱਥੇ ਹੁਣ ਅਸੀਂ ਥੋੜਾ ਵਾਸ਼ਰੂਮ ਵਗੈਰਾ ਜਾਈਏ।
ਮਾਮੇ ਦੀ ਮੋਟਰ ਤੇ ਅਸੀਂ ਅੱਜ ਪੁਰਾਣੀਆਂ ਯਾਦਾਂ ਤਾਜ਼ੀਆਂ ਕਰ ਲਈਆਂ ਮਾਮੇ ਦੀ ਮੋਟਰ ਤੇ।
ਮਾਮਿਆਂ ਦੀ ਮੋਟਰ ਆ ਇੱਥੇ। ਆਹਾਂ।
ਮਾਮੇ ਦੀ ਮੋਟਰ, ਮਾਮੇ ਦੀ ਮੋਟਰ ਤੇ ਅਸੀਂ ਛੋਟੇ ਹੁੰਦੇ ਜਾਂਦੇ ਰਹੇ।
ਇਹ ਆ ਜੀ ਉਹ ਰਸਤਾ ਜਿੱਧਰ ਦੀ ਅਸੀਂ ਆਏ ਆ, ਇਹ ਪਿੰਡ ਨੂਰਪੁਰ ਲੁਬਾਣਾ। ਤੇ ਮਾਮਾ ਜੀ ਹੁਣਾਂ ਦੇ ਆ ਸਾਰੇ ਖੇਤ ਮਾਮਾ ਜੀ ਹੁਣਾਂ ਦੇ ਹੀ ਆ। ਇਹ ਬੰਬੀ ਵੀ ਉਹਨਾਂ ਦੀ ਹੈ ਜੀ ਮੋਟਰ। ਤੇ ਉਹ ਸਾਹਮਣੇ ਹੈਗੀ ਜੀ ਬਾਬੇ ਜੰਡ ਦੀ ਜਗ੍ਹਾ। ਇੱਥੇ ਤੁਸੀਂ ਵੀ ਕਦੀ ਕਿਤੇ ਆ ਕੇ ਦਰਸ਼ਨ ਵਗੈਰਾ ਕਰਨੇ ਆ ਵੀਰ ਭੈਣ ਭਰਾ ਵੀਰ ਭੈਣ ਭਰਾ ਨੇ ਤਾਂ ਕਰਿਓ ਜੀ। ਇਹ ਸਾਡਾ ਮੁੰਡੂ ਹੈ, ਸਾਡਾ ਬੱਚੂ ਹੈ ਇਹ। ਉਹ ਮਾਸੀ ਸਾਡੀ ਨੰਗਲ ਲਬਾਣੇ ਤੋਂ, ਮਾਸੀ ਸੱਸ ਲੱਗਦੀ ਮੇਰੀ। ਲੈ ਬੰਬੀ ਦੇ ਨਿਆਰੇ ਲਓ ਪਹਿਲਾਂ।
ਮਾਮੇ ਦੀ ਮੋਟਰ ਆ, ਮਾਮੇ ਦੀ ਮੋਟਰ ਤੇ
ਹਾਂ, ਮਿੱਤਰਾਂ ਦੀ ਮੋਟਰ ਤੇ,
ਮੈਂ ਬੈਠ ਕੇ ਵੀਡੀਓ ਬਣਾਉਣੀ।
ਮਾਮੇ ਦੀ ਮੋਟਰ ਤੇ ਬਹਿ ਜਾਓ।
ਆਈ ਕਹਿ ਜਾਵਾਂਗੇ ਬਾਅਦ ਚੋਂ।
ਆਹੋ ਆਹੋ, ਮੋਟਰਾਂ ਤੇ ਵੀ ਹੈ ਬੜੇ ਨਜ਼ਾਰੇ ਹੁੰਦੇ ਹੁੰਦੇ ਸੀ।
ਸੀਸ ਕਿੱਦਾਂ?
ਦੇਖੋ ਤੇ ਖੁੱਲਾ ਮਾਹੌਲ ਹੈ ਕਿ ਨਹੀਂ ਹੈ? ਹੈਂ, ਬਹੁਤ ਵਧੀਆ ਨਾ, ਨੈਚੁਰਲ ਜਿਹਾ। ਇਹ ਹੈ ਜੀ ਬਾਬੇ ਜੰਡ ਦੀ ਅੰਦਰੋਂ ਜਗ੍ਹਾ ਜੀ, ਤੇ ਮਹਾਰਾਜ ਦਾ ਸਰੂਪ ਬਾਣੀ ਚੱਲਣ ਦੀ ਹੈ ਜੀ।
ਸਵਾਰਿਆ ਬਹੁੜ ਨ ਮਨ ਤਨ ਭੰਗ।
ਇਹਦੇ ਬਾਬਾ ਜੀ ਇੱਥੇ ਤੇ। ਹਾਂਜੀ,
ਮੂੰਹ ਕਿਰਿਆ ਸੋ ਨਹੀਂ ਹੋ ਸੱਜਣ ਮਿਲੈ ਪਿਆਰਿਆ।
ਭਾਈ ਸਾਹਿਬ ਕਿਵੇਂ ਨੇ?
ਹਉ ਢੰਡੰਦੀ ਤੈਨੂੰ ਸੱਜਣ ਸਦ ਸਵਾਰਿਆ। ਸਤਿਗੁਰ ਮੈਂਡਾ ਮਿੱਤ ਹੈ, ਜੇ ਮਿਲੈ ਤਾਹਿ ਮਨ ਵਾਰਿਆ।
ਵਾਹਿਗੁਰੂ।
ਦਿੰਦਾ ਮੂੰਹ ਬਿਰਦਾਸ ਹਰ ਸੱਜਣ ਸਿਰਜਣਹਾਰਿਆ। ਨਾਨਕ
ਵਾਹਿਗੁਰੂ,
ਹਉ ਕਿਰਪਾਲੀ ਆਪਣਾ,
ਤੰਦਰੁਸਤੀ ਬਖਸ਼ਿਸ਼ ਕਰੇ ਬਾਬਾ ਜੀ।
ਸਤਿਗੁਰ ਨਾਲ ਦਿਖਾਲਿਆ। ਮਤ ਮੂੰ ਸੱਜਣ ਆਵੇ, ਕੋ ਆਣ ਮਿਲਾਵੇ।
ਅੱਜ ਮੈਂ ਫਿਰ ਮੇਲ ਮਿਲਾ।
ਬਾਬਾ ਜੀ ਅਰਦਾਸ ਬੇਨਤੀਆਂ ਲਿਖ ਰਹੇ ਨੇ ਜੀ, ਜਿਹਨੇ ਜਿਹਨੇ ਕਰਾਉਣੀ ਹੈ। ਦੂਸਰੀ ਸਾਈਡ ਨਾਲ ਹੀ ਖੇਤਾਂ ਦੇ ਵਿੱਚ ਚਾਹ ਪਾਣੀ ਦਾ ਪ੍ਰੋਗਰਾਮ ਲਾਇਆ ਹੋਇਆ ਜੀ। ਲੱਗੇ ਸਾਰੇ ਦੀਦੀ ਹੋਣੀ ਹੈ, ਜਲੰਧਰ ਤੋਂ ਨੇ। ਇਹ ਜੇਪੀ ਹੈ, ਇਹ ਵੀ ਜਲੰਧਰ ਤੋਂ ਹੈ ਜੀ। ਉਹ ਲੱਗੇ ਹੋਏ ਕਿਰਨ ਜੀ। ਘਰ ਦੇ ਪਹੁੰਚ ਗਏ ਜੀ, ਚਾਹ ਪਾਣੀ ਪੀਨੇ ਹੁਣ ਵਾਹਿਗੁਰੂ ਦੀ ਕਿਰਪਾ ਦੇ ਨਾਲ। ਭਾਬੀ ਤੇ ਜੇਪੀ ਦੋਨੇ ਲੱਗੇ ਹੋਏ ਨੇ। ਉਹ ਦੀਦੀ ਆ ਲੱਗੇ ਜਲੰਧਰ ਤੋਂ। ਹੋਰ ਸੁਣਾਓ, ਠੀਕ ਠਾਕ? ਇਹ ਮਾਮਾ ਜੀ ਹੋਣੇ ਖੇਤਾਂ ਦੇ ਵਿੱਚ ਜਗ੍ਹਾ ਜੀ, ਮਾਮਾ ਜੀ ਦੇ ਖੇਤਾਂ ਦੇ ਵਿੱਚ ਜਗ੍ਹਾ ਜੀ। ਇਹ ਉਹਨਾਂ ਦੀ ਬੰਬੀ ਆ ਉਧਰ। ਬੀਬੀਆਂ ਫੁਲਕਾ ਪਾਣੀ ਦਾ ਪ੍ਰੋਗਰਾਮ ਕਰਦੀਆਂ, ਇੱਧਰ ਚਾਹ ਪਾਣੀ ਦਾ ਪ੍ਰੋਗਰਾਮ ਲੱਗਾ ਹੋਇਆ। ਇਹ ਮਾਮਾ ਜੀ। ਗਾਇਓ ਨਹੀਂ।
ਜਨਮ ਕਾਰਤ ਕੀਨਾ, ਕਹੋ ਨਾਨਕ ਹਰਿ ਭਜ ਮਨਾ। ਜਿਹ ਬਿਧ ਜਲ ਕੋ ਮੀਨਾ, ਦੇਖਿਆ ਸੋ ਕਾਹੇ ਰਚਿਆ।
ਪਾਰ ਬ੍ਰਹਮ। ਪ੍ਰਗਟ ਸਗਲ ਹਰ ਭਵਨ ਮੈਂ, ਜਨ ਨਾਨਕ ਗੁਰ ਪਾਰ ਬ੍ਰਹਮ।
ਕੀ ਹਾਲ ਹੋਇਆ ਹੁਣ ਤੁਹਾਡਾ ਗਰਮੀ ਨਾ?
ਬਹੁਤ ਬੁਰਾ ਹਾਲ,
ਗਰਮੀ ਬਹੁਤ ਜ਼ਿਆਦਾ ਹੋ ਗਈ ਜੀ।
ਹੁਣ ਅਸੀਂ ਚੱਲੇ ਆ ਮਾਮਿਆਂ ਦੇ ਘਰ,
ਬਹੁਤ ਬੁਰਾ ਹਾਲ।
ਆਪਣੇ ਮਾਮਿਆਂ ਦੇ ਘਰ। ਹਾਂ
ਕਿਉਂਕਿ
ਆਪਣੇ ਮਾਮੇ ਸਹੁਰਿਆਂ ਦੇ ਘਰ ਚੱਲੇ
ਹਾਂ,
ਹਾਂ, ਤੇ ਕੀ ਚੱਕਰ ਸੀ ਵੀ ਉੱਥੇ ਜਿੱਥੇ ਬਾਬਾ ਜੀ ਦੇ ਰਖਾਇਆ ਸੀ ਪਾਠ, ਉੱਥੋਂ ਹੁਣੇ ਘਰ ਚੱਲੇ ਆ।
ਅਸੀਂ।
ਉੱਥੇ ਕੰਮ ਹੋ ਗਿਆ ਕੰਪਲੀਟ,
ਸਮਾਪਤੀ ਹੋ ਗਈ।
ਸਮਾਪਤੀ ਹੋ ਗਈ, ਲੰਗਰ ਛਕ ਲਿਆ।
ਸਮਾਪਤੀ ਹੋ ਗਈ। ਲੰਗਰ ਛਕ ਲਿਆ, ਪਕੌੜੇ ਖਾ ਲਏ, ਦੋ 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 ਵਾਰੀ ਖਾ ਲਏ, ਠੰਡੇ ਪੀ ਲਏ।
ਦੋ ਦੋ ਵਾਰੀ ਖਾ ਲਿਆ ਬਾਬਿਆਂ ਨੇ, ਬਹੁਤ ਬਾਬਿਆਂ ਨੇ ਕੀਰਤਨ ਕੀਤਾ ਅੱਜ।
ਬਾਬੇ ਤੇ ਹਟਦੇ ਨਹੀਂ ਸੀ ਕੀਰਤਨ ਕਰਨ। ਚਲੋ ਵਧੀਆ, ਮੌਕਾ ਕਦੀ ਕਦੀ ਮਿਲਦਾ, ਬਹਿ ਨਹੀਂ ਹੁੰਦਾ ਉਦਾਂ।
ਤਾਂ ਚੁੱਕ ਕੇ ਰੱਖੋ ਫਿਰ ਇਹਨੂੰ।
ਆ ਸਾਡਾ ਕੋਈ ਬੱਚਾ ਮ- ਮੁਰਝਾ ਗਿਆ ਵਾ। ਇਹ ਗਿਆ ਕਿੱਦਾਂ ਟੱਪ ਟਪਾ ਕੇ ਹੀ ਹੁਣ ਗਰਮੀ ਨਾ ਹੋ ਗਿਆ। ਚਲੋ ਠੀਕ ਆ, ਅਸੀਂ ਪਹੁੰਚ ਕੇ ਦੱਸਦੇ ਆਪਣੇ ਮਾਮਿਆਂ ਦੇ ਘਰੋਂ।
ਇਹ ਹੈ ਜੀ ਮਾਮਾ ਫੌਜੀ ਸਾਡਾ, ਉਹਨਾਂ ਦਾ ਘਰ ਹੈ ਜੀ। ਤੇ ਇਹ ਸਾਰੀ ਕਲੋਨੀ ਸਾਡੇ ਮਾਮਿਆਂ ਦੀ ਆ। ਉਹ ਕੁੱਕੀ ਭਾਈ ਦਾ ਘਰ ਹੈ, ਇੱਧਰ ਮਾਮਾ ਸੁੱਚਾ ਜੀ ਉਹਨਾਂ ਦਾ ਘਰ ਆ। ਇਹ ਸਾਰੇ ਪਾਰਟੀ ਇੱਕ ਦੂਜੇ ਨੂੰ ਮਿਲ ਰਹੇ ਨੇ। ਹੁਣ ਅਸੀਂ ਚੱਲੇ ਆ ਉਸ ਵਿੱਚ।
ਮਾਮੀ ਦਾ ਫੋਨ ਕਿੱਥੇ? ਫੜੋ ਮਾਮੀ ਕੇ ਤੁਹਾਡਾ ਲਿਜਾਣਾ ਅਸੀਂ। ਅੱਗੇ ਉਹਦਾ ਕੱਢ ਲਿਆ ਸੀ, ਕੋਈ ਨੀ ਲੈ ਹੁਣ।
ਆਹੋ।
ਮੇਰਾ ਵੀ ਕੱਢ ਲੈ। ਮੈਂ ਕਰੋ ਸਬਸਕ੍ਰਾਈਬ ਕਰੋ, ਬੰਦੇ ਵਧਾਉਣੇ।
ਆਹੋ, ਬੰਦੇ ਵਧਾਉਣੇ ਆਪਾਂ ਕਿ।
ਅੱਜ ਕਿੰਨੇ ਵੱਧ ਗਏ? ਅੱਜ ਤੇ ਮੈਂ ਜਾ ਲਾ ਕੇ ਲਾ ਦਿਓ ਪੇਕਿਆਂ ਦੇ।
ਹਾਂਜੀ।
ਹੈਂ ਲਵਲੀ, ਮੈਨੂੰ ਮੈਂ ਕਿਹਾ ਲੈ ਜਾਓ ਪੇਕਿਆਂ ਦੇ ਲਾ ਦਿਓ।
ਹੈ beautiful zindagi ਚੁਤਾਲੀ।
ਚਲੋ।
ਅਜੇ ਮੰਮੀ ਹੁਣ ਦੇਖਣਾ ਸਾਡੇ ਕੋਲ ਦਾ।
ਚਲੋ ਪੇਕਿਆਂ ਦੇ। ਭਾਈ ਜਗਤਾਰ ਸਿੰਘ ਜੀ ਆ ਗਏ ਨੇ। ਉਹ ਕੁੱਕੀ ਭਾਈ ਦਾ ਘਰ ਹੈ। ਜਦੋਂ ਸੁਭਾਨਪੁਰ ਵੱਲ ਦੀ ਆਏ ਸੀ, ਉਦੋਂ ਵੀ ਫਾਟਕ ਲੱਗਾ ਸੀ ਤੇ ਉਦੋਂ ਵੀ ਲੇਟ ਹੋ ਗਏ, ਤੇ ਆ ਹੁਣ
ਮੈਂ ਹੁਣ ਏਦਾਂ ਮੇਨ ਗਡਾਣਾ ਫਾਟਕ, ਜੀਟੀ ਰੋਡ ਸਾਹਮਣੇ, ਜੀਟੀ ਰੋਡ ਸਾਹਮਣੇ ਵੜਨਾ।
ਗਡਾਣਾ ਫਾਟਕ ਜਿਹੜਾ ਨੂਰਪੁਰ ਨੂੰ ਜਾਂਦਾ, ਨੂਰਪੁਰ ਲੁਬਾਣਾ ਨੂੰ, ਉਹ ਜਲੰਧਰ ਜੀਟੀ ਰੋਡ ਆ ਸਾਹਮਣੇ। ਇਹ ਫੇਰ ਫਾਟਕ ਲੱਗਾ ਹੋਇਆ ਕੋਟਕਪੂਰੇ ਵਾਲਾ। ਆਪਾਂ ਹੁਣ ਦੋਨੇ ਜੀ ਰਹਿ ਗਏ ਆ ਤੇ ਬਾਕੀ ਸਾਡੇ ਘਰ ਦੇ ਉਹ ਪੈ ਗਏ ਦੂਜੀ ਗੱਡੀ 'ਚ, ਉਹਨਾਂ ਨੇ ਜਾਣਾ ਆਪਣੇ ਪਿੰਡ ਨੂੰ।
ਬਾਕੀ ਚਲ ਗਏ। ਮਾਸੀ ਨੇ ਨੰਗਲ ਜਾਣਾ ਤੇ ਭਰਜਾਈ ਨੇ ਜਾਣਾ ਲੜੋਈ ਸਫਾਈ ਕਰਕੇ ਕੱਲ੍ਹ ਨੂੰ ਪਿੰਡ।
ਤੇ ਪ੍ਰੀਤੀ ਨੇ ਤੇ ਦੀਦੀ ਹੋਣਾਂ ਦੇ ਬੱਚੇ ਦੇ ਪੇਪਰ ਹੈ, ਉਹਨਾਂ ਨੇ ਜਾਣਾ ਮੋਹਾਲੀ।
ਦੀਦੀ ਹੋਣਾਂ ਚੰਡੀਗੜ੍ਹ ਪਹੁੰਚਣਾ।
ਤੇ ਆਪਾਂ ਚੱਲੇ ਆ ਆਪਣੇ।
ਬੜਾ ਵਧੀਆ ਲੱਗਾ ਪ੍ਰੋਗਰਾਮ ਤੇ ਜਾ ਕੇ, ਮਿਲ ਕੇ ਸਾਰਿਆਂ ਨੂੰ ਮਜ਼ਾ ਆਇਆ, ਦਿਮਾਗ ਫਰੈਸ਼ ਜਿਹਾ ਹੋ ਗਿਆ।
ਮਜ਼ਾ ਆਇਆ ਨਾ? ਹੂੰ।
ਜੇਪੀ ਨੂੰ ਵੀ ਦਿੱਤਾ ਤੁਸੀਂ ਉਹ ਬਲੌਗ ਦਾ?
ਆਹੋ।
ਅੱਛਾ।
ਤੇ ਇੱਧਰ ਵੈਸੇ ਚਲੋ ਬੱਚਿਆਂ ਦਾ ਹੁਣ ਥੋੜਾ ਘਰ ਪੇਪਰ ਪੈਣ ਦੇ ਆਉਣ ਦਾ ਟਾਈਮ ਨਹੀਂ ਲੱਗਦਾ, ਨਹੀਂ ਤੇ ਇੱਥੇ ਆਵੇ ਤੇ ਦਿਲ ਬਹੁਤ ਲੱਗਦਾ ਹੈ ਕਿ ਨਹੀਂ? ਕਿਉਂਕਿ ਮਾਮੇ ਹੋਣੇ ਮਿਲੇ ਸਾਰੇ, ਫੌਜੀ ਹੋਣੇ ਹਨਾ,
ਭਾਜੀ ਹੁਣੀ ਬਹੁਤ ਵਧੀਆ,
ਭਾਜੀ ਕੁੱਕੀ ਹੋਣੇ ਮਿਲੇ ਤੇ ਸੇਠੀ ਭਾਜੀ, ਸਾਰੇ ਸੁਭਾਅ ਬਹੁਤ ਵਧੀਆ ਨਾ।
ਭਾਜੀ ਸੇਠੀ, ਸਾਰੇ ਮਾਮੇ।
ਇਹ ਹੈ ਕਿ ਮਜ਼ਾ ਬਹੁਤ ਆਉਂਦਾ ਜੀ।
ਨਿਕਲ ਨਹੀਂ ਹੁੰਦਾ ਘਰਾਂ ਦੇ ਵਿੱਚੋਂ ਬਹਾਨੇ ਨੇ।
ਘਰਾਂ ਤੋਂ ਅੱਜ ਕੱਲ੍ਹ ਨਿਕਲ ਨਹੀਂ ਨਾ ਹੁੰਦਾ, ਇਸ ਕਰਕੇ ਤੇ ਫਿਰ
ਹਮ।
ਚਲੋ ਮਾਲਕ ਕਿਰਪਾ ਕਰੂ, ਆਇਆ ਕਰਾਂਗੇ, ਹੈ ਕਿ ਨਹੀਂ? ਚਲੋ ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਅਸੀਂ ਹੁਣ ਹੋ ਆਏ ਹਾਂ ਨੂਰਪੁਰ ਲੁਬਾਣੇ ਤੋਂ ਤੇ ਸਾਡਾ ਟੂਰ ਹੋ ਗਿਆ ਅੱਜ ਲੰਬਾ ਕਾਫੀ।
ਲੰਬਾ।
ਅਸੀਂ ਏ ਬੀ ਸੀ ਵਾਈ ਹੈ ਰਾਹ 'ਚ, ਪਤਾ ਨਹੀਂ ਕਿੱਧਰ ਕਿੱਧਰ ਨੂੰ ਘੁੰਮ ਕੇ ਤੇ ਫੇਰ ਪਹੁੰਚੇ ਸੀ।
ਹਮ। ਬੜੇ ਭੈਣ ਭਰਾਵਾਂ ਮਿਲ ਕੇ ਆਪਣਿਆਂ ਨੂੰ ਬੜਾ ਵਧੀਆ ਲੱਗਾ,
ਤਾਂ ਕਰਕੇ ਤੇ ਨੂਰਪੁਰ ਜਾ ਕੇ ਬਹੁਤ ਮਜ਼ਾ ਲੱਗਾ ਸਾਨੂੰ, ਬਹੁਤ ਮਜ਼ਾ ਆਇਆ।
ਮਜ਼ਾ ਲੱਗਾ।
ਆ ਤੇ ਆਇਆ ਹਨਾ। ਤੇ ਅਸੀਂ ਵਲੌਗ ਪਾਵਾਂਗੇ ਜੀ, ਤੁਸੀਂ ਦੱਸਿਓ, ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਜ਼ਰੂਰ ਕਰਿਓ ਜੀ।
ਨੂਰਪੁਰ ਵਾਲੇ ਵੀ ਦੇਖਿਓ ਤੇ ਸਬਸਕ੍ਰਾਈਬ ਕਰ ਦਿਓ ਸਾਰੇ।
ਔਰ ਨੂਰਪੁਰ ਵਾਲੇ ਖਾਸ ਕਰਕੇ ਦੇਖਿਓ। ਹਾਂਜੀ, ਗਾਂਹ ਤੋਂ ਗਾਂਹ ਕਰਵਾਇਓ। ਤੇ ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।